ਸੋ ਬੇਨਤੀ ਆ ਸਾਰਿਆਂ ਨੂੰ ਵੀ ਲਾਮਬੰਦ ਹੋਵੋ ਬਾਈ। ਜੇ ਤਾਂ ਕਿਸੇ ਨੇ ਫਸਲ ਕਿਸੇ ਦੀ ਵਿਕਦੀ ਆ ਬਾਈ, ਮੈਂ ਤੁਹਾਨੂੰ ਇੱਕ ਲਾਸਟ ਦੇ ਵਿੱਚ ਬੇਨਤੀ ਕਰਨੀ ਚਾਹੁੰਦਾ, ਹੁਣ ਫਸਲਾਂ ਲੈ ਕੇ ਜਾਵਾਂਗੇ, ਜਾਣੀ ਇਹ ਚੀਜ਼ ਦਾ ਤੁਸੀਂ ਮਨ ਬਣਾ ਕੇ ਔਰ ਵਿਸ਼ਵਾਸ ਕਰਕੇ ਗੱਲ ਸੁਣਨੀ ਆ, ਤੁਸੀਂ ਇਹ ਗੱਲ ਤੇ ਪਹਿਰਾ ਦੇਣਾ ਵੀ ਕਿਸੇ ਵੀ ਆੜ੍ਹਤੀਏ ਨੂੰ 1 ਕਿੱਲੋ ਦੀ ਕਾਟ ਨਹੀਂ ਦੇਣੀ ਆਪਾਂ ਨੇ। ਕਿਉਂਕਿ ਭਰਾਵੋ, ਕਈ ਵਾਰ ਅਸੀਂ ਕਾਹਲ ਦੇ ਵਿੱਚ ਕਿਸੇ ਰੁਝੇਵਿਆਂ ਕਾਰਨ 2-4 ਕਿੱਲੋ ਕੁਆਂਟਲ ਦੇ, ਜਾਣੀ 100 ਕੁਆਂਟਲ ਗੱਲ 2-4 ਕੁਆਂਟਲ ਐਵੇਂ ਹੀ ਸਿੱਟੇ ਹੋਣੇ ਆ। ਭਰਾਵੋ, ਤੁਹਾਡੇ 2-4 ਕੁਆਂਟਲ ਨਹੀਂ ਜਾਂਦੇ, ਉੱਥੇ ਵਪਾਰੀ ਆੜ੍ਹਤੀ ਦੇ ਮੂੰਹ ਨੂੰ ਖੂਨ ਲੱਗ ਜਾਂਦਾ, ਉਹਨਾਂ ਨੂੰ ਬਹਾਨਾ ਮਿਲ ਜਾਂਦਾ। ਜੇ ਮੰਨ ਲਓ 50 ਗਾਹਕ ਨੇ ਬਾਈ, ਚਾਰ ਬੰਦਿਆਂ ਤੋਂ 2-2 4-4 ਕੁਆਂਟਲ ਲੈ ਲਏ, ਤਾਂ ਜਿਹੜੇ ਪਿੱਛੇ 45 ਲੋਕ ਬਚਦੇ ਆ ਬਾਈ, ਉਹਨਾਂ ਕੰਨੀ ਅੱਖਾਂ ਅੱਡ ਅੱਡ ਕੇ ਦੇਖਦਾ, ਉਹਨਾਂ ਨੂੰ ਹੈਰਾਨ ਕਰਦੇ ਨੇ ਵੀ ਉਹ ਫਲਾਨਾ ਦੇ ਗਿਆ, ਤੂੰ ਕਿਉਂ ਨਹੀਂ ਦਿੱਤੀ ਬਾਈ। ਸੋ ਇਸ ਕਰਕੇ ਜੇ ਕਿਸੇ ਭਰਾ ਦੀ ਫਸਲ ਨਹੀਂ ਵਿਕਦੀ ਬਾਈ, ਤੁਹਾਡੇ ਚੌਂਕ 'ਚ ਖੜ੍ਹੇ ਆ, ਅੱਧੀ ਰਾਤ ਫੋਨ ਕਰ ਲਿਓ, ਝੰਡੇ ਦੇ ਡੰਡੇ ਦੇ ਜ਼ੋਰ ਨਾਲ, ਤੁਹਾਡੇ ਬਲ ਦੇ ਨਾਲ, ਲੋਕ ਤਾਕਤ ਦੇ ਨਾਲ ਆਪਾਂ ਆੜ੍ਹਤੀਏ ਦੇ ਗਰਦਨ ਤੇ ਗੋਡਾ ਧਰ ਕੇ ਵੇਚਾਂਗੇ। ਸੋ ਇਹ ਬੇਨਤੀ ਨੂੰ ਪ੍ਰਵਾਨ ਕਰਿਓ ਕਿ ਕੱਟ ਦਾ 1 ਰੁਪਈਆ ਨਹੀਂ ਦੇਣਾ ਆਪਾਂ ਕਿਸੇ ਆੜ੍ਹਤੀਏ ਨੂੰ। ਔਰ ਨਾਲ ਹੀ ਵੱਡੀ ਤਿਆਰੀ ਕਰੋ ਬਾਈ, 22 ਤਰੀਕ ਨੂੰ ਦਿਨ ਦੋ ਨੇ ਆਪਣੇ ਕੋਲੇ, ਔਰ ਬੀਬੀਆਂ ਆਉਣੀਆਂ ਚਾਹੀਦੀਆਂ ਨੇ। ਦੂਜੀ ਜਿਹੜੀ ਲਾਸਟ ਦੇ ਵਿੱਚ ਇੱਕ ਹੋਰ ਬੇਨਤੀ ਆ ਵੀ ਕਿਸੇ ਨੇ ਮੋਟਰਸਾਈਕਲ ਨਹੀਂ ਚੱਕਣਾ ਨਾਭੇ ਨੂੰ 22 ਤਰੀਕ ਨੂੰ। ਨਹੀਂ ਸਾਡਾ ਸੁਭਾਅ ਬਣਿਆ ਬਾਈ, ਪਹੁੰਚ ਤਾਂ ਅਸੀਂ ਵੱਡੀ ਗਿਣਤੀ 'ਚ ਜਾਂਦੇ ਆ, ਪਰ ਦੋ ਦੋ ਚਾਰ ਚਾਰ ਗੱਡੀਆਂ ਜਾਂ ਮੋਟਰਸਾਈਕਲਾਂ ਤੇ ਜਾਂਦੇ ਆ। ਭਰਾਵੋ, ਜਿੱਥੇ ਬੰਦਿਆਂ ਦੀ ਲੋੜ ਆ, ਉੱਥੇ ਸਾਨੂੰ ਟਰੈਕਟਰਾਂ ਦੀ ਲੋੜ ਆ। ਟਰਾਲੀਆਂ ਭਰ ਭਰ ਕੇ ਨਾਭੇ ਆਪਾਂ ਪਹੁੰਚੀਏ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਕਿਸਾਨਾਂ ਨੇ ਟਰੈਕਟਰ ਟਰਾਲੀਆਂ ਦਿੱਲੀ ਵਾਂਗ ਚੱਕ ਲੀਆਂ। ਮੋਰਚਾ ਵੱਡਾ ਬਾਈ, ਪੂਰੇ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਨਾਭੇ ਦੇ ਵਿੱਚ ਪਹੁੰਚ ਰਹੀਆਂ। ਆਪਣੇ ਤਾਂ ਆਟੇ 'ਚ ਲੂਣ ਵਾਂਗੂ 2000 ਦੀ ਗਿਣਤੀ ਮਿਲੀ ਆ, 10,000 ਤੋਂ ਪਲੱਸ ਲੋਕ ਨੇ ਜਿਹੜੇ ਉਹ ਬਾਹਰਲੇ ਬਲਾਕਾਂ ਦੇ ਵਿੱਚੋਂ, ਬਾਹਰਲੇ ਜ਼ਿਲ੍ਹਿਆਂ 'ਚੋਂ ਆਉਣਗੇ। 5000 ਘੱਟੋ ਘੱਟ ਬਾਈ ਸੰਗਰੂਰ ਜ਼ਿਲ੍ਹੇ ਤੋਂ ਬੰਦਾ ਆਊਗਾ। ਵੱਡੇ ਪੱਧਰ ਤੇ ਜਿਹੜਾ ਮੋਰਚਾ ਲੱਗਣ ਜਾ ਰਿਹਾ, ਇਸ ਕਰਕੇ ਬੇਨਤੀ ਆ। ਔਰ ਦੂਜੀ ਬਾਈ, ਪਰਾਲੀ ਜਿਹੜੀ ਨੂੰ ਅੱਗ ਲਾਉਣੀ ਆ, ਉਹ ਭਰਾ ਉਹਨਾਂ ਨੂੰ ਇਹ ਖੇਤਾਂ ਨੂੰ ਲੱਗੂ, ਉਹਨਾਂ ਦੀਆਂ ਫਸਲਾਂ ਵਿਕਣਗੀਆਂ ਜਿਹੜੇ ਭਰਾ ਜਥੇਬੰਦਕ ਹੋ ਕੇ ਜਥੇਬੰਦੀ ਦੇ ਨਾਲ ਤੁਰਨਗੇ। ਕਿਉਂਕਿ ਅੱਗੇ ਅਸੀਂ ਹਰੇਕ ਬੰਦੇ ਦੇ ਨਾਲ ਜਾ ਖੜਦੇ ਸੀ, ਹੁਣ ਤੁਹਾਨੂੰ ਜਾਣੀ ਤੁਹਾਡੇ ਦਰਵਾਜ਼ੇ 'ਚ ਕਹਿ ਕੇ ਜਾ ਰਿਹਾ ਬਾਈ, ਚਿਹਰਿਆਂ ਦੀ ਪਹਿਚਾਣ ਆ, ਕਿਉਂਕਿ ਅੱਜ ਸਾਨੂੰ ਤੁਹਾਡੀ ਲੋੜ ਆ, ਕੱਲ੍ਹ ਨੂੰ ਜਦੋਂ ਅੱਗ ਲਾਓਗੇ ਜਾਂ ਫਸਲਾਂ ਵੇਚੋਗੇ, ਤੁਹਾਨੂੰ ਸਾਡੀ ਲੋੜ ਪਊਗੀ। ਇਹ ਨਾ ਸੋਚਿਓ ਫਿਰ ਸਾਤੋਂ ਆਸ ਰੱਖਿਓ ਵੀ ਯਾਰ ਠੀਕ ਆ, ਜਥੇਬੰਦੀ ਵਾਲੇ ਆ ਜਾਣਗੇ। ਕਿਉਂਕਿ ਭਰਾਵੋ, ਜਦੋਂ ਇਹੋ ਜਿਹੇ ਲੋਕਾਂ ਦੇ, ਕਿਉਂਕਿ ਲੋਕਾਂ ਦੇ ਹਿੱਤਾਂ ਲਈ ਲੜਨਾ ਆਪਾਂ ਨੇ, ਲੋਕਾਂ ਦੇ ਸਮੂਹ ਦੀ ਲੜਾਈ ਆ ਇਹ, ਕਿਸੇ ਦਾ ਨਿੱਜੀ ਲੜਾਈ ਨਹੀਂ ਹੈ। ਸੋ ਇੰਨੀ ਹੀ ਬੇਨਤੀਆਂ ਨੇ। ਤਕਰੀਬਨ ਸਾਰੇ ਨਾਭੇ ਦੀਆਂ ਸਾਰੀਆਂ ਜਥੇਬੰਦੀਆਂ ਆ ਰਹੀਆਂ ਬਾਈ, ਟੋਟਲ ਮਜ਼ਦੂਰ, ਨਰੇਗਾ, ਸਾਰੀਆਂ ਜਥੇਬੰਦੀਆਂ ਆਪਣੇ ਕੋਲੇ ਪਹੁੰਚਣਗੀਆਂ, ਆਪ ਫੋਨ ਕਰ ਰਹੀਆਂ ਨੇ। ਸੋ ਉਹਦੀਆਂ ਤਿਆਰੀਆਂ ਕੱਛ ਦੇ ਵਿੱਚ ਇੱਕੋ ਹੀ ਗੱਲ ਕਹਿਣਾ ਬਾਈ, ਆਪਾਂ ਨੂੰ ਲੰਗਰ ਵਾਸਤੇ ਦੁੱਧ ਚਾਹੀਦਾ, ਪਿੰਡ ਚੋਂ ਦੁੱਧ ਇਕੱਠਾ ਕਰਕੇ ਦੁੱਧ ਵੀ ਲੈ ਕੇ ਆਉਣਾ, ਔਰ ਨਾਲ ਦੀ ਨਾਲ ਪੰਜ ਸੱਤ ਆਪਾਂ ਨੂੰ ਭਰਾ ਸੇਵਾ ਵਾਸਤੇ ਵੀ ਚਾਹੀਦਾ, ਕਿਉਂਕਿ ਦਿਨ ਰਾਤ ਬਾਈ ਲੰਗਰ ਚੱਲੂਗਾ ਉੱਥੇ, ਕਿਉਂਕਿ ਤੁਹਾਡੇ ਪਿੰਡ ਦੇ ਵਿੱਚੋਂ ਵੀ ਬਹੁਤ ਮੋਹਰੀ ਲੋਕ ਨੇ ਜਿਹੜੇ ਲੰਗਰ ਦੇ ਵਿੱਚ ਸੇਵਾ ਕਰਦੇ ਆ। ਉਹ ਬਾਈ ਨਾਂ ਲਿਖਾ ਦਿਓ। ਜਾਣਾ ਤਾਂ ਆਪਾਂ ਸਾਰੇ ਪਿੰਡ ਨੇ ਆ, ਪਰ ਜਿਹੜੇ